ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਵਿਭਾਗ ਅਤੇ ਵੱਖ-ਵੱਖ ਵਿਭਾਗਾਂ ਦਾ ਚੌਥੀ ਮੈਰਾਥਨ ਨੂੰ ਸ਼ੁਰੂ ਹੋ ਚੁੱਕੀ ਹੈ।
ਫਲੈਗ
ਸਾਰੀਆਂ ਗਰਲਜ਼ ਆਪਣਾ ਆਪਣਾ ਜ਼ੋਰ ਦਿਖਾਓ ਅਤੇ 5100।
ਬੱਚਿਆਂ ਦਾ, ਸਾਰਾ ਯੂਥ ਜਿਹੜਾ ਇੱਥੋਂ ਦੇ ਪਾਰਟਿਸਪੈਂਟਸ, ਉਹਨਾਂ ਦਾ ਸਵਾਗਤ ਕਰਦਾ ਔਰ SSP Hoshiarpur under his able leadership, I think ਚੌਥੀ ਮੈਰਾਥਨ ਉਹਨਾਂ ਨੇ ਅਰੇਂਜ ਕਰਾਈ ਹੈ ਨਸ਼ਿਆਂ ਦੇ ਖਿਲਾਫ। ਤੇ ਮੈਂ ਸਮਝਦਾ ਕਿ police, as far as enforcement is concerned, police ਆਪਣਾ ਕੰਮ ਕਰ ਰਹੀ ਹੈ ਔਰ ਅਸੀਂ ਕੇਸਿਸ ਰਜਿਸਟਰ ਕਰ ਰਹੇ ਹਾਂ, ਪਰ ਜਦ ਤੱਕ ਸੁਸਾਇਟੀ ਅੱਗੇ ਨਹੀਂ ਆਏਗੀ, ਆਪਣਾ ਸਾਥ ਸਾਨੂੰ ਨਹੀਂ ਦੇਗੀ, ਉਦੋਂ ਤੱਕ ਅਸੀਂ ਇਹ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਦਾ, ਨਸ਼ਾ ਮੁਕਤ ਪੰਜਾਬ ਦਾ, ਅਸੀਂ ਉਹ ਜਿਹੜਾ ਸੁਪਨਾ ਨਹੀਂ ਪੂਰਾ ਕਰ ਪਾਵਾਂਗੇ। ਜਿਹੜਾ ਯੂਥ ਹੈ ਸਾਡਾ, ਉਹਨਾਂ ਦੀ ਜਿਹੜੀ ਐਨਰਜੀ ਹੈ, ਉਹ ਅਸੀਂ ਖੇਡਾਂ ਵੱਲ ਲਗਾਈਏ, ਉਹ ਆਪਣਾ ਪੜ੍ਹਾਈ ਲਿਖਾਈ ਕਰਨ, ਨੌਕਰੀਆਂ ਲੈਣ ਤੇ ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਕੰਸਟਰਕਟਿਵ ਅਸੀਂ ਯੂਜ਼ ਕਰੀਏ। ਔਰ ਜਦ ਬੱਚਾ ਘਰੇ ਆਉਂਦਾ ਹੈ, ਨੇਬਰਹੁੱਡ ਦੇ ਵਿੱਚ ਆਉਂਦਾ ਹੈ, ਮਾਂ-ਬਾਪ ਬੱਚੇ ਦਾ ਧਿਆਨ ਰੱਖਣ। ਅਗਰ ਉਹ ਵਿਡਰਾਲ ਸਿੰਪਟਮਸ ਹੈ ਜਾਂ ਨਹੀਂ ਗੱਲ ਕਰ ਰਿਹਾ, I think ਜੇ ਸੁਸਾਇਟੀ ਬੱਚੇ ਦਾ ਧਿਆਨ ਰੱਖੇ ਔਰ ਸਹੀ ਟਾਈਮ ਤੇ ਕਦਮ ਚੱਕ ਸਕੇ ਤਾਂ ਜਿਹੜਾ ਸਾਡਾ ਬੱਚਾ ਖਰਾਬ ਹੋ ਰਿਹਾ, ਯੂਥ ਖਰਾਬ ਹੋ ਰਿਹਾ, ਉਸ ਤੋਂ ਅਸੀਂ ਬਚ ਪਾਵਾਂਗੇ। ਤਾਂ ਇੱਕ ਵਾਰ ਫੇਰ ਜਿਹੜਾ ਇਹ ਕਦਮ ਹੈਗਾ, I think ਇਹ ਚੱਲਦਾ ਰਹੇਗਾ। ਅੱਗੇ ਫਿਊਚਰ 'ਚ ਵੀ ਅਸੀਂ ਇਸ ਤਰ੍ਹਾਂ ਦੇ ਅਵੇਅਰਨੈਸ ਪ੍ਰੋਗਰਾਮਸ ਕਰਦੇ ਰਵਾਂਗੇ ਔਰ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਦਾ, ਨਸ਼ਾ ਮੁਕਤ ਪੰਜਾਬ ਦਾ, ਉਸ ਨੂੰ ਅਸੀਂ ਪੂਰਾ ਕਰਾਂਗੇ।
ਸਤਿਕਾਰਯੋਗ।
ਮੇਰੇ ਸ਼ਹਿਰ ਦੇ ਸਾਰੇ ਹੀ ਨਿਵਾਸੀ, ਪੁਲਿਸ ਦੇ ਮੁਲਾਜ਼ਮ, ਇਸ ਮੈਰਾਥਨ ਦੇ ਵਿੱਚ ਜੋਸ਼ ਭਰਨ ਵਾਲੇ ਸਾਰੇ ਸਪੋਰਟਸਮੈਨ, ਛੋਟੇ ਬੱਚੇ, ਬੜੇ ਬੱਚੇ ਸਾਰੇ ਨਜ਼ਰ ਆ ਰਹੇ ਆ ਸਕੂਲਾਂ ਦੇ ਵੀ। ਔਰ ਮੈਂ ਦੇਖ ਰਿਹਾ ਕਿ ਸਾਡੀ ਇਹ ਚੌਥੀ ਮੈਰਾਥਨ ਹੈ ਜਿਹਦੇ ਵਿੱਚ ਲਗਾਤਾਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਬਲਕਿ ਇੱਥੋਂ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਦੇ ਖਿਲਾਫ ਆਵਾਜ਼ ਹੈ ਔਰ ਜਾਗਰਤੀ ਹੈ, ਜਿਹੜਾ ਸਾਡੀ ਸਰਕਾਰ ਦਾ ਮਿਸ਼ਨ ਹੈ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ ਟੀਚਾ ਹੈ ਕਿ ਪੰਜਾਬ ਦੇ ਜਿੱਥੇ ਆਪਾਂ ਨਸ਼ਾ ਮੁਕਤ ਕਰਨਾ, ਉੱਥੇ ਆਪਾਂ ਪੰਜਾਬ ਦੇ ਹਰੇਕ ਸ਼ਹਿਰੀ ਨੂੰ ਸਿਹਤਮੰਦ ਕਰਨਾ, ਉਹਨੂੰ ਸਰੀਰਕ ਤੌਰ ਤੇ ਤਕੜਾ ਕਰਨਾ ਔਰ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜ ਕੇ ਰੱਖਣਾ।